ਸਾਨੂੰ ਪੜਾਓ ਸਾਰੇ ਜੀ ਨਾਮ ਤੋਂ ਤੁਹਾਡਾ ਅੱਜ ਕੈਂਡਲ ਮਾਰਚ ਕੱਢ ਰਹੇ ਹੋ ਕਿੰਨਾ ਵੱਲੋਂ ਕੱਢ ਰਹੇ ਕੀ ਕਹਿੰਦੇ ਸਾਡੀ ਨਿਊ ਜਨਰੇਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਜੈ ਹਿੰਦ ਜੀ ਅਸੀਂ ਅੱਜ ਕੈਂਡਲ ਮਾਰਚ ਕੱਢ ਰਹੇ ਆ ਜਿਹੜਾ ਪਲਵਾਮਾ ਦੇ ਵਿੱਚ ਪਹਿਲ ਪਹਿਲ ਕਾਮ ਦੇ ਵਿੱਚ ਜਿਹੜਾ ਅਟੈਕ ਹੋਇਆ ਵਾ ਜੰਮੂ ਕਸ਼ਮੀਰ ਦੇ ਵਿੱਚ ਉਹਦੇ ਵਿੱਚ ਜਿਹੜੇ ਟੂਰਿਸਟ ਬੰਦਿਆਂ ਨੂੰ ਮਾਰਿਆ ਗਿਆ ਵਾ ਉਹ ਬਹੁਤ ਨਿੰਦਨਯੋਗ ਹੈ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਾਨੂੰ ਸਿਰਫ ਜਿਹੜੇ ਨੌਜਵਾਨ ਆ ਹਿੰਦੁਸਤਾਨ ਦੇ ਉਹਨਾਂ ਨੂੰ ਸਿਰਫ 1 ਘੰਟੇ ਦਾ ਸਮਾਂ ਦਿੱਤਾ ਜਾਵੇ 1 ਘੰਟੇ ਦੇ ਵਿੱਚ ਪਾਕਿਸਤਾਨ ਦਾ ਨਾਮ ਉਹ ਨਿਸ਼ਾਨ ਖਤਮ ਕਰ ਦਾਂਗੇ ਅਸੀਂ ਪੱਟੀਆਂ ਹਜੂਰੀ ਬਾਗ ਤੋਂ ਜੀ ਕੈਂਡਲਮਾਰ ਸ਼ੁਰੂ ਕੀਤਾ ਜਲੰਧਰ ਬਾਈਪਾਸ ਚੌਂਕ ਬਾਬਾ ਅੰਬੇਦਕਰ ਸਾਹਿਬ ਚੌਂਕ ਦੇ ਵਿੱਚ ਆ ਕੇ ਬੰਦ ਕੀਤਾ ਜੀ ਹੁਣ ਕਿੱਦਾਂ ਤਾਂ ਲੱਗ ਰਿਹਾ ਜੀ ਕਿਹੜੀ ਯਾਤਰਾ ਹੁਣ ਤੁਮਨਾ ਦੀ ਪਰ ਕੋਈਆਂ ਨੂੰ ਲੱਗੂ ਬਿਲਕੁਲ ਪਾਉਂਗਾ ਜੀ ਅਮਰਨਾਥ ਦੀ ਯਾਤਰਾ ਨੂੰ ਫਰਕ ਪਾਣ ਲਈ ਇਹ ਸਾਰੀ ਸਾਜ਼ਿਸ਼ ਕੀਤੀ ਗਈ ਹੈ ਜੀ ਪਾਕਿਸਤਾਨ ਵੱਲੋਂ ਸਰਕਾਰਾਂ ਨੂੰ ਇਹੀ ਕਹਿਣਾ ਚਾਹਾਂਗੇ ਜੀ ਵੀ ਜਿੱਥੇ ਪਤਾ ਹੈ ਵੀ ਉੱਥੋਂ ਦੀ ਐਨੇ ਪੈਸੇ ਆਂਦੇ ਆ ਸਾਰੇ ਉੱਥੇ ਘੁੰਮਣ ਫਿਰਨ ਜਾਂਦੇ ਆ ਉੱਥੇ ਸਰਕਾਰ ਨੂੰ ਐਨਾ ਪੈਸਾ ਉੱਥੋਂ ਇਕੱਠਾ ਹੁੰਦਾ ਵਾ ਸਰਕਾਰ ਨੂੰ ਉੱਥੇ ਸਿਕਿਉਰਿਟੀ ਦਾ ਵੀ ਜ਼ਰੂਰ ਜਿਹੜਾ ਪ੍ਰਬੰਧ ਕਰਨਾ ਚਾਹੀਦਾ ਸੀ ਕੋਈ ਵੀ ਉੱਥੇ ਆਰਮੀ ਦਾ ਕੋਈ ਬੀਐਸਐਫ ਦਾ ਕੋਈ ਵੀ ਬੰਦਾ ਉੱਥੇ ਨਹੀਂ ਸੀ ਜੇ ਕੋਈ ਵੀ ਉੱਥੇ 2-4 ਵੀ ਬੰਦੇ ਹੁੰਦੇ ਕਿਸੇ ਵੀ ਆਰਮੀ ਦੇ ਹੁੰਦੇ ਜਾਂ ਕਿਸੇ ਵੀ ਸਿਕਿਉਰਿਟੀ ਦੇ ਹੁੰਦੇ ਤਾਂ ਐਦਾਂ ਦਾ ਕੁਝ ਨਾ ਹੁੰਦਾ ਬਹੁਤ ਜ਼ਿਆਦਾ ਫਰਕ ਪੈਂਦਾ ਸ਼੍ਰੀਮਾ ਜੀ ਜੀ ਪ੍ਰਧਾਨ ਮੰਤਰੀ ਤੋਂ ਕਰਕੇ ਆਏ ਕਿ ਗ੍ਰਹਿ ਮੰਤਰੀ ਤੋਂ ਕੀ ਆਸ਼ਵਾਸ਼ਣ ਚਾਹ ਗ੍ਰਹਿ ਮੰਤਰੀ ਤੋਂ ਤਾਂ ਆਪਾਂ ਇਹੀ ਕਹਿੰਦੇ ਆ ਜੀ ਮੋਦੀ ਸਾਹਿਬ ਆਪਣੇ ਗ੍ਰਹਿ ਮੰਤਰੀ ਆ ਅਮਿਤ ਸ਼ਾਹ ਜੀ ਆ ਵੀ ਇਹ ਜਿਹੜੇ ਹੈਗੇ ਆ ਆਤਕਵਾਦ ਨੂੰ ਖਤਮ ਕਰਨ ਬਿਲਕੁਲ ਜਿਹੜਾ ਇਦਾਂ ਨਹੀਂ ਹੋਣਾ ਚਾਹੀਦਾ ਵਾ ਜਿਹੜੇ ਵਪਾਰੀ ਵਿਚਾਰੇ ਘੁੰਮਣ ਗਏ ਆ ਆਮ ਬੰਦੇ ਜਿਹੜੇ ਪੈਸੇ ਇਕੱਠੇ ਕਰ ਕਰ ਕੇ ਘੁੰਮਣ ਗਏ ਵੀ ਅਸੀਂ ਘੁੰਮਣ ਜਾਣਾ ਜੰਮੂ ਕਸ਼ਮੀਰ ਉਹ ਘੁੰਮੜ ਫਿਰਨ ਵਾਸਤੇ ਗਏ ਬੰਦਿਆਂ ਨੂੰ ਮਾਰ ਦਿੱਤਾ ਵਾ ਬਹੁਤ ਗਲਤ ਹੋਇਆ ਜੀ ਇਹਦੀ ਜਾਣਕਾਰੀ ਜਿਹੜੀ ਆ ਸਰਕਾਰ ਨੂੰ ਇੰਟੈਲੀਜੈਂਸੀ ਨੂੰ ਹੋਣੀ ਚਾਹੀਦੀ ਸੀ ਜੇ ਆਪਣੀ ਸਰਕਾਰ ਦੀ ਇੰਟੈਲੀਜੈਂਸੀ ਆ ਹੈਗੀ ਆ ਤਾਂ ਸਭ ਕੁਝ ਇਹ ਪਤਾ ਹੁੰਦਾ ਵਾ ਤਾਂ ਸਰਕਾਰ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਸੀਗਾ ਵੀ ਇਹ ਹਮਲਾ ਹੋ ਸਕਦਾ ਵਾ ਤੇ ਕਿੱਦਾਂ ਰੋਕਿਆ ਜਾਵੇ ਹਿੰਦੂਆਂ ਨੂੰ ਟਾਰਗੇਟ ਬਣਾਇਆ ਗਿਆ ਕਿਦਾਂ ਲੱਗਦਾ ਹਿੰਦੂਆਂ ਨੂੰ ਟਾਰਗੇਟ ਬਣਾਇਆ ਗਿਆ ਜੇ ਜਿੱਦਾਂ ਅਮਰਨਾਥ ਯਾਤਰਾ ਵਾ ਜਦੋਂ ਵੀ ਅਮਰਨਾਥ ਯਾਤਰਾ ਸ਼ੁਰੂ ਹੁੰਦੀ ਆ ਉਦੋਂ ਹਮੇਸ਼ਾ ਹੀ ਇਹ ਕੀਤਾ ਜਾਂਦਾ ਵਾ ਵੀ ਜਿਹੜੀ ਹਿੰਦੂ ਆ ਮੱਥਾ ਟੇਕਣ ਵਾਸਤੇ ਆ ਰਹੇ ਆ ਉਹਨਾਂ ਨੂੰ ਡਰਾਇਆ ਜਾਵੇ ਉਹਨਾਂ ਚ ਸਹਿਮ ਦਾ ਮਾਹੌਲ ਪੈਦਾ ਕੀਤਾ ਜਾਵੇ ਇਸ ਵਾਸਤੇ ਇਹ ਸਭ ਕੁਝ ਕੀਤਾ ਜਾਂਦਾ ਵਾ ਜ ਸਰ ਆਤਮਵਾਦੀ ਨੇ ਆ ਚੁੱਕੀ ਕਿੰਨੀ ਵਾਰੀ ਲੈ ਜਾ ਵੀ ਇਹ ਸਾਰਾ ਕੁਝ ਵੀ ਅਸੀਂ ਕੀਤਾ ਵਾ ਇਸ ਬਾਰੇ ਕੀ ਕਹਿਣਾ ਚਾਹੁੰਦੇ ਹਾਂ ਆਤਕਵਾਦੀਆਂ ਨੇ ਜ਼ਿੰਮੇਵਾਰੀ ਲਈ ਆ ਵੀ ਅਸੀਂ ਕੀਤਾ ਵਾ ਅਸੀਂ ਇਸੇ ਵਾਸਤੇ ਕਹਿ ਰਹੇ ਆ ਵੀ ਸਾਨੂੰ ਵੀ ਸਰਕਾਰ ਦੇਸ਼ ਜਿਹੜੇ ਨੌਜਵਾਨ ਆ ਹਿੰਦੁਸਤਾਨ ਦੇ ਜਿਹੜੇ ਨਵੀਂ ਪੀੜ੍ਹੀ ਆ ਉਹਨੂੰ ਟਾਈਮ ਦਵੇ 1 ਘੰਟੇ ਦਾ ਟਾਈਮ ਦਵੇ ਵੀ ਪਾਕਿਸਤਾਨ ਤੋਂ ਆਪਣੀ ਆਰਮੀ ਹਟਾ ਲਵੇ 1 ਘੰਟੇ ਦੇ ਵਿੱਚ ਸਾਰਾ ਪਾਕਿਸਤਾਨ ਖਤਮ ਕਰਨ ਦੀ ਹਿੰਮਤ ਰੱਖਦਾ ਵਾ ਜਿਹੜਾ ਯੂਥ ਹੈਗਾ ਵਾ ਤੁਹਾਡਾ ਕੀ ਕੰਮ ਹੈ ਮੇਰਾ ਨਾਮ ਹਾਨੀ ਤੁਲੀ ਹੈ ਜੀ ਸਾਡੀ ਨਿਊ ਜਨਰੇਸ਼ਨ ਐਨ ਜੀਓ ਵੱਲੋਂ ਅੱਜ ਪਟੀਆਂ ਹਜੂਰੀ ਬਾਗ ਤੋਂ ਕੈਂਡਲ ਮਾਰਚ ਕੱਢਿਆ ਗਿਆ ਜਲੰਧਰ ਬਾਈਪਾਸ ਚੌਂਕ ਤੱਕ ਦਾ ਜਿਹੜਾ ਕੀ ਪਹਿਲਗਾਮ ਵਿੱਚ ਬੜਾ ਹੀ ਮੱਧ ਭਾਗੀ ਘਟਨਾ ਹੋਈ ਹੈ ਅਤਿ ਕਵਾਦੀਆਂ ਵੱਲੋਂ ਬੇਕਸੂਰ ਲੋਕ ਸਨਾਨੀ ਜਿਹੜੇ ਵਿਚਾਰੇ ਘੁੰਮਣ ਗਏ ਸੀਗੇ ਉਹਨਾਂ ਨੂੰ ਮਾਰ ਦਿੱਤਾ ਗਿਆ ਔਰ ਜਾਣ ਕੇ ਇਹਨਾਂ ਨੂੰ ਕੈਂਡੀਡੇਟ ਕੀਤਾ ਗਿਆ ਇਹਨਾਂ ਵੱਲੋਂ ਅਈ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੋਂ ਇਹੀ ਚਾਹਨੇ ਆ ਆਸ਼ਾਸ਼ਣ ਕਿ ਇਹਨਾਂ ਨੂੰ ਲੱਭ ਲੱਭ ਕੇ ਮਾਰਿਆ ਜਾਵੇ ਔਰ ਤਾਂ ਕਿ ਇਹਨਾਂ ਦੇ ਅੱਗੇ ਤੋਂ ਕਦੀ ਵੀ ਇਹਨਾਂ ਦਾ ਹੌਸਲਾ ਨਾ ਪੈ ਸਕੇ ਹਿੰਦੂਆਂ ਨੂੰ ਟਾਰਗੇਟ ਕਰਨ ਦਾ। ਦਾਦਾ ਨਹੀਂ ਜੁੱਸ ਸਾਰਾ ਭਾਰਤ ਲਈ ਆਇਆ ਸੜਕਾਂ ਤੇ ਆਇਆ ਪਿਆ ਦੇਖੋ ਨਾਲੇ ਮੋਦੀ ਸਾਹਿਬ ਨੂੰ ਇਹ ਵੀ ਦੇਖਣਾ ਚਾਹੀਦਾ ਪੂਰੇ ਇੰਡੀਆ ਦੇ ਵਿੱਚ ਜਿਹੜੇ ਹਿੰਦੂ ਭਾਈਚਾਰੇ ਸਾਰੇ ਭਾਈਚਾਰੇ ਤੇ ਇੰਨਾ ਰੋਸ ਹੈ ਵੀ ਐਦਾਂ ਕਰਨਗੇ ਜਿਹੜੇ ਅੱਤਵਾਦੀ ਕਰ ਰਹੇ ਨੇ ਤੇ ਲੋਕੀਂ ਡਰਦੇ ਹਨ ਕਿ ਜਾਣਗੇ ਨਹੀਂ ਉੱਥੇ ਉਹ ਵਿਚਾਰੇ ਬੇਕਸੂਰ ਲੋਕ ਉੱਤੇ ਘੁੰਮਣ ਫਿਰਨ ਗਏ ਆ ਆਪਣੀਆਂ ਛੁੱਟੀਆਂ ਮਨਾਣ ਗਏ ਆ ਔਰ ਇਹ ਸਾਰਾ ਕੁਝ ਕੀਤਾ ਜਾ ਰ आतंकवादियों ਵੱਲੋਂ ਇਹਨਾਂ ਵੱਲੋਂ ਜਾਣ ਕੇ ਘਟਨਾ ਕੀਤੀ ਜਾਂਦੀ ਹੈ ਵੀ ਹਿੰਦੂ ਜਣੇ ਡਰ ਜਾਣ ਔਰ ਅਮਰਨਾਥ ਜਾਤਾਂ ਤੇ ਜਾ ਨਾ ਸਕਣ ਕੀ ਸਰਕਾਰਾਂ ਕੀ ਮੰਗ ਕਰਦੇ ਜਾਣੂ ਲੈ ਕੇ ਵੀ ਕੀ ਜਵਾਬ ਦੇਣਾ ਚਾਹੀਦਾ ਐਸਾ ਇਹੀ ਕਹਿੰਨੇ ਆ ਜੀ ਉੱਥੇ ਵੱਧ ਤੋਂ ਵੱਧ ਸਿਕਿਉਰਿਟੀ ਵਧਾਈ ਜਾਵੇ ਜਿੰਨੇ ਵੀ ਜਾਂਦੇ ਆ ਥੱਲੇ ਜਾਂਦੇ ਮੱਥਾ ਟੇਕਣ ਜਾਂਦੇ ਆ ਅਮਰਨਾਥ ਜਾਂ ਜਿਹੜੇ ਘੁੰਮਣ ਜਾਂਦੇ ਨੇ ਵਿਚਾਰੇ ਇੱਧਰ ਉੱਧਰ ਇਹਨਾਂ ਦੀ ਸਿਕਿਉਰਿਟੀ ਵਧਾਈ ਜਾਵੇ ਔਰ ਜਿਹੜੇ ਆਤੰਗਵਾਦੀ ਇਹਨਾਂ ਨੂੰ ਇਕੱਲੇ ਨੂੰ ਲੱਭ ਲੱਭ ਕੇ ਚੌਂਕ ਦੇ ਵਿੱਚ ਖੜਾ ਕੇ ਗੋਲੀ ਮਾਰੀ ਜਾ ਸਕੇ ਜਿਨ੍ਹਾਂ ਨੂੰ ਮਾਰਿਆ ਗਿਆ ਬਾਅਦ ਉਹਨਾਂ ਦੇ ਪਰਿਵਾਰ ਨੂੰ ਕੀ ਮਿਲਦੀ ਅਿਤਹੀ ਜਾਣੇ ਜੀ ਵਿਚਾਰੇ ਜਿਹੜੇ ਬੇਕਸੂਰ ਬੰਦਿਆਂ ਨੂੰ ਮਾਰਿਆ ਗਿਆ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇਵੇ ਉਹਨਾਂ ਨੂੰ ਸਰਕਾਰੀ ਨੌਕਰੀ ਦੇਵੇ ਤਾਂ ਕਿ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਖਤਮ ਹੋਏ ਉਹਨਾਂ ਦਾ ਘਰ ਪਰਨ ਚੱਲ ਸਕੇ ਜੀ ਠੀਕ ਹੈ